ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Gurbani P S T V ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਸਤ ਸੰਗਤ ਜੀ, ਸਾਡੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਜੀ, ਤਵੇ ਤੇ ਪਈ ਪਹਿਲੀ ਰੋਟੀ ਦੇ ਨਾਲ ਜੇਕਰ ਤੁਸੀਂ ਇਹ ਕੰਮ ਕਰ ਲਵੋਗੇ ਜੇਕਰ ਤੁਸੀਂ ਇਹ ਕੰਮ ਕਰ ਲਵੋਗੇ ਤਾਂ ਤੁਹਾਡਾ ਘਰ ਬਰਕਤਾਂ ਦਾ ਵਾਸ ਹੋ ਜਾਵੇਗਾ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਵੋ ਜੀ ਤੇ ਕਮੈਂਟ ਬਾਕਸ ਦੇ ਵਿੱਚ ਜਾ ਕੇ ਵਾਹਿਗੁਰੂ ਜੀ ਲਿਖੋ ਜੀ। ਇਸ ਉਪਾਅ ਨੂੰ ਕਰਨ ਦੇ ਨਾਲ ਤੁਹਾਡੇ ਘਰ ਦੇ ਵਿੱਚ ਖੁਸ਼ੀਆਂ ਤੇ ਬਰਕਤਾਂ ਦਾ ਵਾਸ ਹੋ ਜਾਵੇਗਾ। ਸਤ ਸੰਗਤ ਜੀ, ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਨਾਲ ਬਹੁਤ ਹੀ ਮਹੱਤਵਪੂਰਨ ਵਿਸ਼ੇ ਦੇ ਬਾਰੇ ਗੱਲ ਕਰਾਂਗੇ, ਜਿਸ ਦਾ ਸਿੱਧਾ ਸੰਬੰਧ ਸਾਡੇ ਘਰ ਦੇ ਵਿੱਚ ਸੁੱਖ ਸਮਰਿੱਧੀ ਤੇ ਬਰਕਤ ਵਾਸਤੇ ਹੁੰਦਾ ਹੈ। ਵਿਸ਼ਾ ਹੈ ਕਿ ਤਵੇ ਤੇ ਪਈ ਪਹਿਲੀ ਰੋਟੀ ਸਾਡੇ ਲਈ ਬਰਕਤ ਕਿਵੇਂ ਲੈ ਕੇ ਆਉਂਦੀ ਹੈ, ਸਾਡੇ ਘਰ ਦੇ ਵਿੱਚ ਧਨ ਦੀ ਬਰਕਤ ਕਿਵੇਂ ਆਉਂਦੀ ਹੈ। ਪਿਆਰੀ ਸਾਧ ਸੰਗਤ ਜੀ, ਤੁਹਾਡੇ ਅੱਗੇ ਬੇਨਤੀ ਹੈ ਕਿ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਪੂਰਾ ਜ਼ਰੂਰ ਸੁਣਨਾ ਜੀ। ਸਾਧ ਸੰਗਤ ਜੀ, ਕਈ ਵਾਰ ਕੀ ਹੁੰਦਾ ਹੈ ਕਿ ਸਾਡੇ ਘਰ ਦੇ ਵਿੱਚ ਪੈਸਾ ਤਾਂ ਬਹੁਤ ਆਉਂਦਾ ਹੈ ਪਰ ਬਰਕਤ ਨਹੀਂ ਰਹਿੰਦੀ। ਘਰ ਦੇ ਵਿੱਚ ਪੈਸਾ ਤਾਂ ਬਹੁਤ ਆਉਂਦਾ ਹੈ ਪਰ ਫਜ਼ੂਲ ਖਰਚਿਆਂ ਵਿੱਚ ਨਿਕਲ ਜਾਂਦਾ ਹੈ ਜਾਂ ਫਿਰ ਬਿਮਾਰੀ ਤੇ ਲੱਗ ਜਾਂਦਾ ਹੈ, ਜਿਸ ਕਾਰਨ ਸਾਡਾ ਸਾਰਾ ਹੀ ਪੈਸਾ ਖਰਚ ਹੋ ਜਾਂਦਾ ਹੈ ਤੇ ਸਾਡੇ ਘਰ ਦੀ ਆਰਥਿਕ ਸਥਿਤੀ ਉੱਦਾਂ ਦੇ ਉੱਦਾਂ ਹੀ ਰਹਿੰਦੀ ਹੈ। ਜਿਨ੍ਹਾਂ ਦੇ ਘਰੇ ਪੈਸਾ ਬਹੁਤ ਹੁੰਦਾ ਹੈ ਪਰ ਉਹਨਾਂ ਦੇ ਘਰ ਬਿਮਾਰੀ ਆ ਜਾਂਦੀ ਹੈ। ਸਾਧ ਸੰਗਤ ਜੀ, ਕਹਿਣ ਤੋਂ ਭਾਵ ਹੈ ਕਿ ਬਹੁਤ ਸਾਰੀਆਂ ਪਰੇਸ਼ਾਨੀਆਂ ਤੇ ਮੁਸ਼ਕਿਲਾਂ ਆਉਂਦੀਆਂ ਨੇ ਤੇ ਸਾਡੇ ਮਨ ਵਿੱਚ ਇਹ ਖਿਆਲ ਆਉਂਦਾ ਹੈ ਕਿ ਵਾਹਿਗੁਰੂ ਜੀ ਸਾਡੀ ਕਦੋਂ ਗੱਲ ਸੁਣਨਗੇ ਤੇ ਕਦੋਂ ਸਾਡੇ ਤੇ ਮਿਹਰ ਹੋਵੇਗੀ, ਕਦੋਂ ਸਾਡੀਆਂ ਪਰੇਸ਼ਾਨੀਆਂ ਦੂਰ ਹੋਣਗੀਆਂ। ਸੋ ਅੱਜ ਅਸੀਂ ਤੁਹਾਨੂੰ ਇਹਦੇ ਬਾਰੇ ਦੱਸਣ ਵਾਲੇ ਹਾਂ। ਇਸ ਲਈ ਜੇਕਰ ਤੁਸੀਂ ਵੀ ਆਪਣੇ ਘਰ ਦੀ ਆਰਥਿਕ ਸਥਿਤੀ ਨੂੰ ਪਹਿਲਾਂ ਨਾਲੋਂ ਬਿਹਤਰ ਬਣਾਉਣਾ ਚਾਹੁੰਦੇ ਹੋ ਅਤੇ ਘਰ ਦੇ ਵਿੱਚ ਸੁੱਖ ਸ਼ਾਂਤੀ ਤੇ ਬਰਕਤ ਵੀ ਚਾਹੁੰਦੇ ਹੋ ਤਾਂ ਅੱਜ ਦੇ ਇਸ ਨੁਕਤੇ ਨੂੰ ਤੁਸੀਂ ਪੂਰਾ ਸੁਣਨਾ ਹੈ। ਸਾਧ ਸੰਗਤ ਜੀ, ਘਰ ਦੇ ਵਿੱਚ ਬਰਕਤ ਵਾਸਤੇ ਕਈ ਤਰੀਕੇ ਅਪਣਾਏ ਜਾਂਦੇ ਹਨ, ਜਿਵੇਂ ਕਿ ਭੈਣਾਂ ਨੂੰ ਅਕਸਰ ਹੀ ਕਿਹਾ ਜਾਂਦਾ ਹੈ ਕਿ ਤਵੇ ਤੇ ਜਿਹੜੀ ਪਹਿਲੀ ਰੋਟੀ ਹੈ ਉਸ ਤੇ ਲੂਣ ਲਗਾਇਆ ਜਾਵੇ। ਇਹ ਸਿੱਧਾ ਹੀ ਘਰ ਵਿੱਚ ਬਰਕਤ ਲਿਆਉਂਦਾ ਹੈ। ਇਹ ਤਰੀਕੇ ਸਾਡੇ ਵੱਡ ਵਡੇਰਿਆਂ ਤੋਂ ਹੀ ਚੱਲਦੇ ਆ ਰਹੇ ਹੁੰਦੇ ਹਨ, ਪਰ ਕੀ ਇਹ ਤਰੀਕੇ ਸਹੀ ਹਨ? ਨਹੀਂ। ਸਾਡਾ ਮੂਲ ਮਕਸਦ ਹੈ ਗੁਰੂ ਦੀ ਬਾਣੀ ਤੇ ਬਰਕਤ ਵਿੱਚ ਯਕੀਨ ਰੱਖਣਾ।
ਅਸੀਂ ਇੱਕ ਕਹਾਣੀ ਤੁਹਾਡੇ ਨਾਲ ਸਾਂਝੀ ਕਰਨ ਵਾਲੇ ਹਾਂ ਜੋ ਕਿ ਸੱਚੀ ਹੈ, ਜਿਸ ਵਿੱਚ ਭੈਣ ਨੇ ਆਪਣੇ ਘਰ ਨੂੰ ਸੁਧਾਰਨ ਲਈ ਵੱਖ-ਵੱਖ ਕੋਸ਼ਿਸ਼ਾਂ ਕੀਤੀਆਂ ਨੇ। ਉਸ ਭੈਣ ਦਾ ਕਹਿਣਾ ਸੀ ਕਿ ਉਸ ਦੇ ਘਰ ਵਿੱਚ ਸਦਾ ਹੀ ਕਲਾ ਕਲੇਸ਼ ਰਹਿੰਦਾ ਸੀ ਤੇ ਉਸ ਦੇ ਪਤੀ ਦਾ ਸੁਭਾਅ ਵੀ ਬਹੁਤ ਹੀ ਗਰਮ ਸੀ। ਉਸ ਦਾ ਪਤੀ ਹਮੇਸ਼ਾ ਹੀ ਗੁੱਸੇ ਵਿੱਚ ਹੀ ਰਹਿੰਦਾ ਸੀ। ਇਸ ਨਾਲ ਉਹ ਇੱਕ ਦੂਜੇ ਤੋਂ ਵੀ ਦੂਰ ਹੋ ਗਏ ਸਨ ਅਤੇ ਘਰ ਵਿੱਚ ਹਮੇਸ਼ਾ ਹੀ ਤਣਾਅ ਬਣਿਆ ਰਹਿੰਦਾ ਸੀ। ਇਸ ਦੁੱਖ ਦੇ ਵਕਤ ਵਿੱਚ ਉਸ ਭੈਣ ਨੇ ਬੜੇ ਹੀ ਤਰੀਕੇ ਅਪਣਾਏ ਤੇ ਬੜੀਆਂ ਹੀ ਕੋਸ਼ਿਸ਼ਾਂ ਕੀਤੀਆਂ, ਪਰ ਫਿਰ ਵੀ ਉਸ ਦੇ ਘਰ ਦਾ ਕਲਾ ਕਲੇਸ਼ ਦੂਰ ਨਾ ਹੋਇਆ। ਉਸ ਦੇ ਘਰ ਵਿੱਚ ਕਲਾ ਕਲੇਸ਼ ਤੇ ਪਰੇਸ਼ਾਨੀਆਂ ਦੂਰ ਹੋਣ ਦਾ ਨਾਮ ਨਹੀਂ ਸੀ ਲੈ ਰਹੀਆਂ। ਫਿਰ ਉਸ ਭੈਣ ਨੇ ਸੋਚਿਆ ਕਿ ਇੱਕ ਨਵਾਂ ਹੀ ਤਰੀਕਾ ਅਪਣਾ ਲਿਆ ਜਾਵੇ। ਉਹ ਗੁਰਦੁਆਰੇ ਵੀ ਜਾਂਦੀ ਸੀ ਤੇ ਪਾਠ ਵੀ ਕਰਦੀ ਸੀ। ਉਸਨੇ ਆਪਣਾ ਪੂਰਨ ਵਿਸ਼ਵਾਸ ਗੁਰੂ ਵਿੱਚ ਕਰਨਾ ਸ਼ੁਰੂ ਕਰ ਦਿੱਤਾ। ਜਿੱਥੇ ਉਹ ਪਹਿਲਾਂ ਟੂਣੇ ਤੇ ਉਪਾਅ ਦਾ ਸਹਾਰਾ ਲੈਂਦੀ ਸੀ, ਹੁਣ ਉਸਨੇ ਆਪਣਾ ਪੂਰਾ ਹੀ ਸਮਾਂ ਗੁਰੂ ਨੂੰ ਦੇ ਦਿੱਤਾ ਤੇ ਆਪਣਾ ਪੂਰਾ ਵਿਸ਼ਵਾਸ ਗੁਰੂ ਦੇ ਉੱਪਰ ਬਣਾ ਦਿੱਤਾ ਬਣਾ ਲਿਆ। ਹੁਣ ਉਸਨੇ ਰੋਜ਼ ਹੀ ਇਸ਼ਨਾਨ ਕਰਕੇ ਗੁਰਬਾਣੀ ਪੜ੍ਹਨਾ ਸ਼ੁਰੂ ਕਰ ਦਿੱਤਾ। ਹੁਣ ਉਹ ਸੋਚਦੀ ਸੀ ਕਿ ਗੁਰਬਾਣੀ ਪੜ੍ਹਨ ਦੇ ਨਾਲ ਤੇ ਸੇਵਾ ਕਰਨ ਦੇ ਨਾਲ ਉਸ ਦੇ ਘਰ ਦੇ ਵਿੱਚ ਬਰਕਤ ਆ ਸਕਦੀ ਹੈ ਤੇ ਕਲਾ ਕਲੇਸ਼ ਦੂਰ ਹੋ ਸਕਦਾ ਹੈ। ਉਹ ਹੁਣ ਸਵੇਰੇ ਚਾਹ ਬਣਾਉਣ ਵੇਲੇ ਤੇ ਰੋਟੀ ਬਣਾਉਣ ਵੇਲੇ ਵਾਹਿਗੁਰੂ ਜੀ ਦਾ ਸਿਮਰਨ ਕਰਦੀ ਸੀ। ਸਤ ਸੰਗਤ ਜੀ, ਕਹਿਣ ਦਾ ਭਾਵ ਕਿ ਉਹ ਨਾਲ ਨਾਲ ਪ੍ਰਸ਼ਾਦਾ ਤਿਆਰ ਕਰਦੀ ਤੇ ਨਾਲ ਨਾਲ ਸਿਮਰਨ ਕਰਦੀ ਜਾਂਦੀ ਸੀ। ਸਤ ਸੰਗਤ ਜੀ, ਉਸਨੇ ਇਹ ਤਰੀਕਾ ਅਪਣਾ ਲਿਆ। ਜਦੋਂ ਘਰ ਦੇ ਵਿੱਚ ਬੱਚਿਆਂ ਤੇ ਪਤੀ ਨੇ ਖਾਣਾ ਖਾਣਾ ਸ਼ੁਰੂ ਕਰ ਦਿੱਤਾ, ਉਸਦੇ ਪਤੀ ਤੇ ਉਸਦੇ ਬੱਚਿਆਂ ਦਾ ਸੁਭਾਅ ਵੀ ਬਦਲਣਾ ਸ਼ੁਰੂ ਹੋ ਗਿਆ। ਸਤ ਸੰਗਤ ਜੀ, ਤਿੰਨ ਮਹੀਨਿਆਂ ਬਾਅਦ ਉਸ ਪਰਿਵਾਰ ਵਿੱਚ ਪੂਰੀ ਤਰ੍ਹਾਂ ਸੁੱਖ ਸ਼ਾਂਤੀ ਆ ਗਈ ਤੇ ਕਲਾ ਕਲੇਸ਼ ਬਿਲਕੁਲ ਹੀ ਦੂਰ ਹੋ ਗਿਆ। ਉਸਦੇ ਪਤੀ ਤੇ ਬੱਚਿਆਂ ਦੀ ਸੋਚ ਵਿੱਚ ਬੜਾ ਹੀ ਬਦਲਾਅ ਆ ਗਿਆ ਤੇ ਉਹ ਸਾਰੇ ਮਿਲ ਜੁਲ ਕੇ ਰਹਿਣ ਲੱਗ ਪਏ। ਉਹਨਾਂ ਨੇ ਇੱਕ ਨਵੇਂ ਹੀ ਰਿਸ਼ਤੇ ਦੀ ਸ਼ੁਰੂਆਤ ਕੀਤੀ। ਸਤ ਸੰਗਤ ਜੀ, ਇਹ ਸਾਡਾ ਵਿਸ਼ਵਾਸ ਹੈ ਕਿ ਗੁਰਬਾਣੀ ਦੇ ਨਾਲ ਸਾਡੇ ਘਰ ਦੇ ਵਿੱਚ ਅਸਲ ਬਰਕਤ ਕਿਵੇਂ ਆ ਸਕਦੀ ਹੈ। ਗੁਰੂ ਦੀ ਬਾਣੀ ਦੇ ਵਿੱਚ ਜੋ ਪਵਿੱਤਰਤਾ ਹੈ, ਉਹ ਸਾਡੇ ਘਰ ਦੇ ਸਾਰੇ ਹੀ ਝਗੜਿਆਂ ਨੂੰ ਦੂਰ ਕਰ ਸਕਦੀ ਹੈ।
ਸਾਡੇ ਮਨ ਤੇ ਦਿਲ ਵਿੱਚ ਸ਼ਾਂਤੀ ਪੈਦਾ ਕਰ ਸਕਦੀ ਹੈ। ਸਾਧ ਸੰਗਤ ਜੀ, ਮੰਨ ਲਿਆ ਕਿ ਅਸੀਂ ਪਹਿਲੀ ਰੋਟੀ ਕੁੱਤੇ ਜਾਂ ਫਿਰ ਗਾਂ ਨੂੰ ਪਾਉਂਦੇ ਹਾਂ, ਤਾਂ ਸਾਧ ਸੰਗਤ ਜੀ, ਉਹ ਕਿਸੇ ਤਰ੍ਹਾਂ ਦਾ ਉਪਾਅ ਜਾਂ ਟੂਣਾ ਟੋਟਕਾ ਨਹੀਂ ਹੁੰਦਾ। ਇਹ ਤਾਂ ਇੱਕ ਪ੍ਰਕਾਰ ਦੀ ਸੇਵਾ ਹੁੰਦੀ ਹੈ। ਜਦੋਂ ਉਹ ਸਾਡੀ ਕਮਾਈ ਹੋਈ ਰੋਟੀ ਹੁੰਦੀ ਹੈ ਤੇ ਉਸ ਦਾ ਕੁਝ ਹਿੱਸਾ ਅਸੀਂ ਜੀਵ ਜੰਤੂਆਂ ਨੂੰ ਪਾਉਂਦੇ ਹਾਂ ਤਾਂ ਇਹ ਸੇਵਾ ਹੁੰਦੀ ਹੈ। ਜਦੋਂ ਅਸੀਂ ਭੁੱਖੇ ਜੀਵ ਜੰਤੂਆਂ ਨੂੰ ਰੋਟੀ ਪਾਉਂਦੇ ਹਾਂ ਤਾਂ ਪਰਮਾਤਮਾ ਜੀ ਸਾਡੇ ਤੋਂ ਬਹੁਤ ਖੁਸ਼ ਹੁੰਦੇ ਨੇ, ਕਿਉਂਕਿ ਸਾਧ ਸੰਗਤ ਜੀ, ਜਿੰਨੇ ਵੀ ਜਾਨਵਰ ਨੇ ਜਿਨ੍ਹਾਂ ਨੂੰ ਅਸੀਂ ਰੋਟੀ ਪਾਉਂਦੇ ਹਾਂ, ਚਾਹੇ ਉਹ ਕੁੱਤਾ ਹੈ, ਚਾਹੇ ਉਹ ਗਾਂ ਹੈ, ਉਹ ਸਭ ਪਰਮਾਤਮਾ ਦੀ ਬਣਾਈ ਹੋਈ ਕਾਇਨਾਤ ਹੈ। ਸਾਧ ਸੰਗਤ ਜੀ, ਜਦੋਂ ਅਸੀਂ ਹੰਕਾਰ ਛੱਡ ਕੇ ਉਹ ਪਹਿਲਾ ਪ੍ਰਸ਼ਾਦਾ ਕੁੱਤਿਆਂ ਜਾਂ ਫਿਰ ਗਾਂ ਨੂੰ ਪਾਉਂਦੇ ਹਾਂ, ਜਦੋਂ ਅਸੀਂ ਭੁੱਖੇ ਜੀਵਾਂ ਦਾ ਪੇਟ ਭਰਦੇ ਹਾਂ ਤਾਂ ਤਾਂ ਉਹਨਾਂ ਜਾਨਵਰਾਂ ਦੇ ਮੂੰਹੋਂ ਇੱਕ ਅਰਦਾਸ ਨਿਕਲਦੀ ਹੈ ਜੋ ਕਿ ਧੁਰ ਦਰਗਾਹ ਤੱਕ ਜਾਂਦੀ ਹੈ। ਜਿਹੜੇ ਭੁੱਖੇ ਜੀਵਾਂ ਦਾ ਅਸੀਂ ਪੇਟ ਭਰਿਆ ਹੁੰਦਾ ਹੈ, ਉਹ ਫਿਰ ਵਾਹਿਗੁਰੂ ਜੀ ਅੱਗੇ ਅਰਦਾਸ ਕਰਦੇ ਹਨ। ਇਸ ਲਈ ਜੋ ਤੁਸੀਂ ਪਹਿਲੀ ਰੋਟੀ ਪਕਾਈ ਹੁੰਦੀ ਹੈ, ਉਹ ਤੁਸੀਂ ਕਿਸੇ ਵੀ ਭੁੱਖੇ ਜਾਨਵਰ ਨੂੰ ਪਾ ਸਕਦੇ ਹੋ। ਸਾਧ ਸੰਗਤ ਜੀ, ਇਸ ਵਿਧੀ ਨੂੰ ਤੁਸੀਂ ਸੇਵਾ ਸਮਝ ਕੇ ਕਰਨਾ ਹੈ, ਨਾ ਕਿ ਉਪਾਅ ਸਮਝ ਕੇ ਕਰਨਾ ਹੈ। ਸਾਧ ਸੰਗਤ ਜੀ, ਤੁਸੀਂ ਇਸ ਸੇਵਾ ਨੂੰ ਇਹ ਸਮਝ ਕੇ ਕਰਨਾ ਹੈ ਕਿ ਮੇਰੀ ਰੋਜੀ ਰੋਟੀ ਵਿੱਚ ਬਰਕਤ ਹੋਈ ਹੈ ਤੇ ਮੈਨੂੰ ਰੋਟੀ ਮੈਨੂੰ ਰੋਜੀ ਰੋਟੀ ਮਿਲੀ ਹੈ ਤੇ ਮੈਂ ਉਸ ਰੋਜੀ ਰੋਟੀ ਵਿੱਚੋਂ ਕੁਝ ਕੁ ਹਿੱਸਾ ਜਾਨਵਰਾਂ ਨੂੰ ਪਾ ਰਿਹਾ ਹਾਂ। ਇਸ ਦੇ ਨਾਲ ਨਾਲ ਜਦੋਂ ਤੁਸੀਂ ਪ੍ਰਸ਼ਾਦਾ ਤਿਆਰ ਕਰਦੇ ਹੋ ਤਾਂ ਤੁਸੀਂ ਗੁਰਬਾਣੀ ਦਾ ਜਾਪ ਵੀ ਜ਼ਰੂਰ ਕਰਨਾ ਹੈ। ਸਾਧ ਸੰਗਤ ਜੀ, ਜਿੰਨਾ ਵੀ ਜਾਪ ਦਾ ਅਸਰ ਹੁੰਦਾ ਹੈ, ਉਹ ਫਿਰ ਰੋਟੀ ਵਿੱਚ ਆ ਜਾਵੇਗਾ ਤੇ ਫਿਰ ਪ੍ਰਸ਼ਾਦਾ ਗੁਰੂ ਘਰ ਦਾ ਬਣ ਜਾਵੇਗਾ ਤੇ ਗੁਰੂ ਕਾ ਲੰਗਰ ਬਣ ਜਾਵੇਗਾ। ਉਹ ਘਰ ਦਾ ਲੰਗਰ ਸਾਡੇ ਘਰ ਦੇ ਮੈਂਬਰ ਖਾਣਗੇ ਤਾਂ ਤਾਂ ਉਹਨਾਂ ਦੇ ਦਿਲ ਵਿੱਚ ਤੇ ਉਹਨਾਂ ਦੇ ਮਨ ਵਿੱਚ ਸ਼ਾਂਤੀ ਆਉਣੀ ਸ਼ੁਰੂ ਹੋਵੇਗੀ। ਫਿਰ ਸਾਧ ਸੰਗਤ ਜੀ, ਇਸੇ ਤਰ੍ਹਾਂ ਅਸੀਂ ਆਪਣੇ ਘਰ ਦੇ ਵਿੱਚ ਤਬਦੀਲੀ ਲਿਆ ਸਕਦੇ ਹਾਂ। ਫਿਰ ਸਾਧ ਸੰਗਤ ਜੀ, ਇਸੇ ਤਰ੍ਹਾਂ ਸਾਡੇ ਘਰ ਦੇ ਵਿੱਚੋਂ ਕਲਾ ਕਲੇਸ਼, ਪਰੇਸ਼ਾਨੀਆਂ ਸਭ ਦੂਰ ਹੋ ਜਾਣਗੇ। ਜਦੋਂ ਸਾਡੇ ਘਰ ਦੇ ਦੁੱਖ ਰੋਗ ਹੀ ਦੂਰ ਹੋ ਗਏ ਤਾਂ ਸਾਡੇ ਘਰ ਦਾ ਪੈਸਾ ਡਾਕਟਰਾਂ ਕੋਲ ਨਹੀਂ ਜਾਵੇਗਾ।
ਇਸ ਤਰ੍ਹਾਂ ਕਰਨ ਨਾਲ ਤੁਹਾਡੇ ਘਰ ਦੇ ਵਿੱਚ ਖੁਸ਼ੀਆਂ ਤੇ ਬਰਕਤਾਂ ਦਾ ਵਾਸ ਹੋਵੇਗਾ। ਇਸ ਤਰੀਕੇ ਨਾਲ ਤੁਸੀਂ ਆਪਣੀ ਜ਼ਿੰਦਗੀ ਵਿੱਚ ਤਬਦੀਲੀ ਲਿਆ ਸਕਦੇ ਹੋ। ਆਪਣੇ ਘਰ ਦੇ ਵਿੱਚ ਪੈਸਿਆਂ ਪ੍ਰਤੀ ਵੀ ਬਰਕਤ ਲਿਆ ਸਕਦੇ ਹੋ। ਸਤ ਸੰਗਤ ਜੀ, ਜੇਕਰ ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਕਰ ਦੇਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।